ਤਤਕਾਲੀ ਜਥੇਦਾਰ ਕੌਂਕੇ ਨੂੰ ਲੈ ਕੇ ਇੱਕ ਵੱਡਾ ਐਲਾਨ ਕੀਤਾ ਹੈ। ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਕਿਸ ਤਰੀਕੇ ਨਾਲ ਵੱਡਾ ਇਕੱਠ ਕਰਨਾ ਹੈ ਪੱਚੀ ਤਰੀਕ ਨੂੰ ਗੁਰਦੁਆਰਾ ਨਾਡਾ ਸਾਹਿਬ ਵਿਖੇ, ਕੀ ਕੁਝ ਰਹਿਣਗੀਆਂ ਤਿਆਰੀਆਂ, ਗੱਲਬਾਤ ਕਰਦੇ ਹਾਂ ਜਥੇਦਾਰ ਨਾਲ। ਜਥੇਦਾਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਪੂਰਾ ਮਾਮਲਾ, ਕੀ ਕੁਝ ਇਕੱਠ ਕਰਨਾ ਹੈ ਜਾਂ ਕੀ ਐਲਾਨ ਕੀਤਾ ਪ੍ਰੈਸ ਕਾਨਫਰੰਸ ਕਰਕੇ?
ਦੇਖੋ, ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਥਾਪੇ ਸੀ ਉੱਨੀ ਸੌ
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਛਿਆਸੀ ਚ ਸਰਬੱਤ ਖਾਲਸਾ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਉੱਨੀ ਸੌ ਚੁਰਾਸੀ ਚ ਹਮਲਾ ਕੀਤਾ ਗਿਆ, ਘੱਲੂਘਾਰਾ ਵਾਪਰਿਆ, ਸ਼ਹਾਦਤਾਂ ਹੋਈਆਂ, ਉਸ ਤੋਂ ਬਾਅਦ ਸਰਬੱਤ ਖਾਲਸਾ ਕੌਮ ਨੇ ਕੀਤਾ ਤੇ ਉਹਦੇ 'ਚ ਇਹਨਾਂ ਨੂੰ ਕਾਰਜਕਾਰੀ ਜਥੇਦਾਰ ਥਾਪਿਆ। ਬੜੀ ਚੜ੍ਹਦੀ ਕਲਾ ਵਾਲੇ ਸਿੰਘ ਸੀਗੇ, ਤਾਂ ਗੁਰਬਾਣੀ ਦਾ ਪ੍ਰਚਾਰ, ਅੰਮ੍ਰਿਤ ਸੰਚਾਰ ਕਰਨਾ। ਪਰ ਸਮੇਂ ਦੀ ਜ਼ਾਲਮ ਹਕੂਮਤ ਉੱਨੀ ਸੌ ਬਾਨਵੇਂ 'ਚ ਜਿਹੜੀ ਦੋ ਚਾਰ ਪਰਸੈਂਟ ਵੋਟਾਂ ਲੈ ਕੇ ਬਣੀ ਸੀ, ਬੇਅੰਤ ਸਿੰਘ ਮੁੱਖ ਮੰਤਰੀ ਬਣਿਆ, ਤਾਂ ਉਸਨੇ ਕਤਲੇਆਮ ਕੀਤਾ, ਸਿੱਖ ਨੌਜਵਾਨਾਂ ਦਾ ਕੀਤਾ, ਜਥੇਦਾਰ ਕੌਂਕੇ ਸਾਹਿਬ ਦਾ ਵੀ। ਉਹਦੇ ਜ਼ਾਲਮ ਪੁਲਿਸ ਅਫਸਰ ਸਵਰਨ ਸਿੰਘ ਘੋਟਣਾ, ਉਹਦੇ ਸਾਥੀ ਸਮੇਤ ਸੈਣੀ ਵਰਗਿਆਂ ਨੇ ਸਿਗਰਟਾਂ ਪੀ ਕੇ ਧੂਏ ਉਸ ਜਥੇਦਾਰ ਦੇ ਮੂੰਹ ਤੇ, ਜਿਹੜਾ ਐਡਾ ਵਿਵੇਕੀ ਸਿੰਘ ਸੀ, ਅੱਜ ਗਵਾਹਾਂ ਦੇ ਬਿਆਨਾਂ ਤੋਂ ਪਤਾ ਲੱਗਦਾ। ਸੋ ਉਹ ਜਥੇਦਾਰ ਸਾਹਿਬ ਜਿਹਦੇ ਕਤਲ ਦਾ ਇਨਸਾਫ ਨਹੀਂ ਹੋਇਆ, ਹੋਰ ਬਹੁਤ ਨਹੀਂ ਹੋਇਆ, ਪਰ ਜਥੇਦਾਰ ਅਕਾਲ ਤਖਤ ਦੇ ਕਤਲ ਦਾ ਇਨਸਾਫ ਨਾ ਹੋਵੇ, ਜਾਂਚ ਰਿਪੋਰਟ ਵੀ ਬਣੇ ਤੇ ਉਹ ਦੱਬੀ ਰਹੇ ਸਿਰਹਾਣੇ ਥੱਲੇ, ਪੰਥਕ ਆਗੂ ਜਿਹੜੇ ਕਹਾਉਂਦੇ ਉਹ ਦੱਬੀ ਰੱਖਣ। ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਮਿੱਟੀ ਘੱਟੇ ਰੋਲਿਆ, ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਤੋਂ ਕੌਮ ਤੋਂ ਫਖਰੇ ਕੌਮ ਪੰਥ ਰਤਨ ਅਵਾਰਡ ਤਾਂ ਲੈ ਲਏ, ਇਨਸਾਫ ਦਿੱਤਾ ਨਹੀਂ। ਉਹ ਜਥੇਦਾਰ ਕੌਂਕੇ ਸਾਹਿਬ ਦਾ ਦਿਨ ਸ੍ਰੀ ਅਕਾਲ ਸਾਹਿਬ ਤਖਤ ਸਾਹਿਬ ਤੇ ਪਹਿਲੀ ਵਾਰੀ ਕੌਮ ਨੇ ਇਕੱਤੀ ਸਾਲਾਂ ਬਾਅਦ ਮਨਾਇਆ। ਦਸ ਜਨਵਰੀ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਨਾਇਆ। ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧ ਕਰ ਰਹੀ, ਸਾਡੇ ਮੈਂਬਰ ਸਾਹਿਬਾਨ ਸੰਗਤਾਂ ਗੁਰਦੁਆਰਾ ਨਾਡਾ ਸਾਹਿਬ ਪਾਤਸ਼ਾਹੀ ਦਸਵੀਂ ਨੇੜੇ ਚੰਡੀਗੜ੍ਹ ਪੰਚਕੂਲਾ ਜਥੇਦਾਰ ਸਾਹਿਬ ਦਾ ਦਿਨ ਮਨਾ ਕੇ ਉਹਨਾਂ ਨੂੰ ਪੰਥ ਰਤਨ ਫਖਰੇ ਕੌਮ ਅਵਾਰਡ ਜਿਹੜਾ ਉਹ ਦੇ ਕੇ ਮਾਣ ਮਹਿਸੂਸ ਕਰਾਂਗੇ, ਜੋ ਪੰਥ ਦੀ ਕੌਮ ਦੀ ਮੰਗ ਆ। ਤੇ ਪ੍ਰਕਾਸ਼ ਸਿੰਘ ਬਾਦਲ ਜਿਹਨੇ ਪੰਥ ਰਤਨ ਫਖਰੇ ਕੌਮ ਲਿਆ ਸੀ, ਉਹ ਵਾਪਸ ਲੈਣ ਦੀ ਕੌਮ ਵੱਲੋਂ ਮੰਗ ਹੋ ਰਹੀ ਤੇ ਕੌਮ ਨੇ ਦੋ ਹਜ਼ਾਰ ਪੰਦਰਾਂ 'ਚ ਸਰਬੱਤ ਖਾਲਸਾ 'ਚੋਂ ਵਾਪਸ ਲੈਣ ਦਾ ਐਲਾਨ ਵੀ ਕੀਤਾ ਸੀਗਾ। ਪਰ ਆਫੀਸ਼ੀਅਲੀ ਤੌਰ ਤੇ ਜਿਨ੍ਹਾਂ ਜਥੇਦਾਰਾਂ ਦਿੱਤਾ ਉਹਨਾਂ ਤੋਂ ਵਾਪਸ ਕਰਾਉਣ ਵਾਸਤੇ ਵੀ, ਜਿਵੇਂ ਸੰਗਤਾਂ ਨੇ ਸੌਦਾ ਸਾਧ ਦਾ ਮਾਫੀਨਾਮਾ ਖੁਦ ਰੱਦ ਕਰਤਾ, ਪਰ ਫਿਰ ਜਥੇਦਾਰਾਂ ਨੂੰ ਵੀ ਰੱਦ ਕਰਨਾ ਪਿਆ, ਇਸੇ ਤਰ੍ਹਾਂ ਉਹ ਵਾਪਸ ਲੈਣ, ਕਿਉਂਕਿ ਉਹ ਹੱਕਦਾਰ ਨਹੀਂ ਆ। ਪੰਥ ਨਾਲ ਧਰੋਹ ਕਮਾਇਆ, ਇਨਸਾਫ ਨਹੀਂ ਕੀਤਾ, ਪੰਥ ਦੇ ਨਾਂ ਤੇ ਰੋਟੀਆਂ ਸੇਕੀਆਂ, ਰਾਜ ਭਾਗ ਕੀਤਾ। ਸੁਖਬੀਰ ਸਿੰਘ ਬਾਦਲ ਅੱਠ ਸਾਲ ਡਿਪਟੀ ਚੀਫ ਮਿਨਿਸਟਰ ਪੰਜਾਬ, ਹੋਮ ਮਿਨਿਸਟਰ ਪੰਜਾਬ, ਪੁਲਿਸ ਪ੍ਰਬੰਧ ਸਾਰਾ ਉਹਦੇ ਹੱਥ 'ਚ ਸੀ, ਇਨਸਾਫ ਨਹੀਂ ਦਿੱਤਾ। ਜਥੇਦਾਰ ਕੌਂਕੇ ਦਾ ਘਰ ਨਹੀਂ ਦਿਸਿਆ, ਹੁਣ ਜਥੇਦਾਰ ਕੌਂਕੇ ਦੇ ਘਰ ਜਾ ਰਹੇ ਆ। ਸੋ ਇਨਸਾਫ ਨਹੀਂ ਦਿੱਤਾ, ਇਨਸਾਫ ਦੀ ਲੜਾਈ ਨੂੰ ਵੀ ਅੱਗੇ ਤੋਰਾਂਗੇ। ਪੰਜ ਮੈਂਬਰੀ ਲੀਗਲ ਕਮੇਟੀ ਵੀ ਬਣੀ ਆ ਤੇ ਇਹ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ, ਪਹਿਲਾਂ ਅਕਾਲ ਤਖਤ ਸਾਹਿਬ ਤੇ, ਫਿਰ ਦਿੱਲੀ, ਹੁਣ ਇੱਥੇ ਹਰਿਆਣੇ 'ਚ ਨਾਢਾ ਸਾਹਿਬ, ਫਿਰ ਦਸ ਤਰੀਕ ਨੂੰ ਨੁਮਾਇੰਦਾ ਇਕੱਠ ਜਲੰਧਰ 'ਚ ਹੋ ਰਿਹਾ। ਸੋ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਦੇ ਇਨਸਾਫ ਦੀ ਲੜਾਈ ਨੂੰ ਅਗਾਂਹ ਤੋਰਨ ਵਾਸਤੇ ਉਪਰਾਲੇ ਧਾਰਮਿਕ ਤੌਰ 'ਤੇ ਵੀ ਤੇ ਕਾਨੂੰਨੀ ਤੌਰ 'ਤੇ ਵੀ ਕੀਤੇ ਜਾ ਰਹੇ ਆ।
ਦਾਦੂਵਾਲ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਹੁਣ ਗੱਲ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਬਾਦਲ ਦੀ, ਜਿਸ ਤਰੀਕੇ ਨਾਲ ਉਹਨਾਂ ਨੇ ਇੰਨਾ ਵੱਡਾ ਸਮਾਂ ਜਿਹੜਾ ਰਾਜ ਦੇ ਵਿੱਚ ਕੱਟਿਆ, ਲੇਕਿਨ ਉਸ ਸਮੇਂ ਕੋਈ ਵੀ ਬੰਦੀ ਸਿੰਘ ਦੀ ਗੱਲ ਨਹੀਂ ਸੀ ਹੁੰਦੀ। ਅੱਜ ਕੱਲ੍ਹ ਬੰਦੀ ਸਿੰਘਾਂ ਦੀ ਗੱਲ ਆਉਣ ਲੱਗ ਗਈ। ਉਸ ਸੰਸਦ ਦੇ ਵਿੱਚ ਵੀ ਉਹਨਾਂ ਦੀ ਪਤਨੀ ਵੱਲੋਂ, ਹਰਸਿਮਰਤ ਕੌਰ ਬਾਦਲ ਵੱਲੋਂ ਵੀ ਬੰਦੀ ਸਿੰਘਾਂ ਨੂੰ ਲੈ ਕੇ ਆਵਾਜ਼ਾਂ ਉਠਾਈਆਂ ਜਾਂਦੀਆਂ। ਕਿਵੇਂ ਦੇਖਦੇ ਹੋ ਇਹ ਸਭ ਨੂੰ?
ਦੇਖੋ, ਵੇਲੇ ਦਾ ਰਾਗ ਕਵੇਲੇ ਦੀਆਂ ਟੱਕਰਾਂ। ਜਦੋਂ ਰਾਜ ਭਾਗ ਸੀ ਉਦੋਂ ਤਾਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਸੀਗੇ। ਸਰਬੱਤ ਖਾਲਸਾ ਨੇ ਦੋ ਹਜ਼ਾਰ ਪੰਦਰਾਂ 'ਚ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਥਾਪਿਆ ਤੇ ਸਾਨੂੰ ਜੇਲ੍ਹਾਂ 'ਚ ਡੱਕਤਾ।
ਜੀ
ਅਗਲੇ ਦਿਨ ਹੀ ਦਸ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਸਰਬੱਤ ਖਾਲਸਾ, ਗਿਆਰਾਂ ਨੂੰ ਸਾਨੂੰ ਗ੍ਰਿਫਤਾਰ ਅਕਾਲ ਤਖਤ ਹਰਿਮੰਦਰ ਸਾਹਿਬ ਜਾਂਦਿਆਂ ਨੂੰ ਕਰ ਲਿਆ। ਵੱਖ-ਵੱਖ ਜੇਲ੍ਹਾਂ, ਮੈਨੂੰ ਹੁਸ਼ਿਆਰਪੁਰ ਭੇਜਿਆ, ਚਾਰ ਪੰਜ ਮਹੀਨੇ ਮੈਂ ਨਜ਼ਰਬੰਦ ਰਿਹਾ ਉੱਥੇ।
ਜੀ
ਤਾਂ ਮੈਂ ਅਗਲੇ ਦਿਨ ਉੱਥੇ ਟੀ ਵੀ 'ਤੇ ਖਬਰਾਂ ਖਬਰਾਂ ਸੁਣੀਆਂ, ਸੁਖਬੀਰ ਸਿੰਘ ਬਾਦਲ ਬੋਲ ਰਿਹਾ, ਕਾਤਲ ਹੈ ਹਵਾਰਾ, ਕਾਤਲ ਆ, ਇਹ ਕਾਤਲ ਨੇ, ਇਹਨਾਂ ਨੂੰ ਜਥੇਦਾਰ ਬਣਾਇਆ। ਤੇ ਅੱਜ ਉਹ ਬੰਦੀ ਸਿੰਘ ਕਹਿ ਰਿਹਾ, ਕਿਉਂਕਿ ਹੁਣ ਰਾਜ ਭਾਗ ਨਹੀਂ, ਉਦੋਂ ਸਰਕਾਰ ਸੀ, ਵੇਲੇ ਦਾ ਰਾਗ ਵੇਲੇ ਦੀਆਂ ਟੱਕਰਾਂ, ਉਹਨਾਂ ਨੂੰ ਅੱਤਵਾਦੀ ਕਹਿਣ ਦਾ ਸੀ, ਅੱਜ ਬੰਦੀ ਸਿੰਘ ਉਹਨੂੰ ਨਜ਼ਰ ਆਉਣ ਲੱਗ ਗਏ। ਕੌਮ ਤਾਂ ਹਮੇਸ਼ਾ ਲੜੀ ਬੰਦੀ ਸਿੰਘਾਂ ਵਾਸਤੇ, ਉਹਨਾਂ ਦੀ ਰਿਹਾਈ ਵਾਸਤੇ, ਪਰ ਜਦੋਂ ਇਹਨਾਂ ਕੋਲ ਰਾਜ ਭਾਗ ਆਇਆ, ਇਹਨਾਂ ਕੌਮ ਦਾ ਪੰਥ ਦਾ ਨੁਕਸਾਨ ਕੀਤਾ। ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਕੋਲ ਰਾਜ ਭਾਗ ਆਇਆ, ਉਹਨਾਂ ਆਪਣਾ ਮੰਦਿਰ ਸਥਾਪਿਤ ਕੀਤਾ, ਸ਼੍ਰੀ ਰਾਮ ਮੰਦਿਰ, ਜਿਹਦੀ ਸਦੀਆਂ ਤੋਂ ਗੱਲ ਕਰ ਰਹੇ ਸੀਗੇ ਵੀ ਕਸਮ ਰਾਮ ਕੀ ਖਾਤੇ ਹੈ ਮੰਦਿਰ ਵਹੀਂ ਬਣਾਏਂਗੇ।
ਜੀ ਜੀ ਜੀ
ਉਹਨਾਂ ਨੇ ਕਿੱਡੀ ਜੱਦੋ-ਜਹਿਦ ਕੀਤੀ, ਉਹਨਾਂ ਨੇ ਦੇਖੋ ਆਪਣਾ ਮੰਦਿਰ ਬਣਾ ਲਿਆ। ਤੇ ਸਾਡਿਆਂ ਕੋਲੇ ਰਾਜ ਭਾਗ ਆਇਆ ਜਦੋਂ, ਤੇ ਇਹਨਾਂ ਨੇ ਪੰਥ ਦਾ ਕੌਮ ਦਾ ਨੁਕਸਾਨ, ਇਹਨਾਂ ਨਾ ਗਿਆਨ ਗੋਦੜੀ ਦੀ ਗੱਲ ਕੀਤੀ, ਨਾ ਮੰਗੂ ਮੱਠ ਤੇ, ਨਾ ਗੁਰਦੁਆਰਾ ਡਾਂਗ ਮਾਰ ਤੇ, ਨਾ ਬੰਦੀ ਸਿੰਘਾਂ ਦੀ ਰਿਹਾਈ, ਨਾ ਕਤਲਾਂ ਦੇ ਇਨਸਾਫ ਦੀ, ਨਾ ਜਥੇਦਾਰ ਕੌਂਕੇ ਸਾਹਿਬ ਦਾ, ਨਾ ਖਾਲੜਾ ਸਾਹਿਬ ਦਾ, ਨਾ ਹੋਰ ਸਿੰਘਾਂ ਦਾ। ਸਗੋਂ ਇਹਨਾਂ ਨੇ ਫੜ ਫੜ ਜੇਲ੍ਹਾਂ 'ਚ ਡੱਕਿਆ, ਸੌਦਾ ਸਾਧ ਨੂੰ ਮਾਫੀਨਾਮੇ ਦਿੱਤੇ, ਸਿੱਖਾਂ ਦੇ ਕਾਤਲਾਂ ਨੂੰ ਡੀ ਜੀ ਪੀ ਲਾਇਆ ਸੁਮੇਧ ਸੈਣੀ ਨੂੰ, ਇਜ਼ਰਾ ਆਲਮ ਸਿੱਖ ਨੌਜਵਾਨਾਂ ਦਾ ਕਾਤਲ ਉਹਨੂੰ ਅਕਾਲੀ ਦਲ ਦਾ ਅਹੁਦੇਦਾਰ ਬਣਾਇਆ, ਘਰ ਵਾਲੀ ਉਹਦੀ ਐਮ ਐਲ ਏ ਬਣਾਈ। ਪੰਥ ਨਾਲ ਧਰੋਹ ਕਮਾਇਆ ਇਹਨਾਂ ਨੇ, ਤਾਂ ਹੀ ਅੱਜ ਪੰਥ ਕਹਿੰਦਾ ਇਹ ਫਖਰੇ ਕੌਮ ਨਹੀਂ, ਪੰਥ ਰਤਨ ਨਹੀਂ, ਇਹਨਾਂ ਤੋਂ ਵਾਪਸ ਲਓ। ਸੈਂਕੜੇ ਗੁਰਦੁਆਰਾ ਕਮੇਟੀਆਂ ਦੁਨੀਆ ਭਰ ਚੋਂ ਜਥੇਬੰਦੀਆਂ ਨੇ ਮਤੇ ਪਾਏ, ਅਕਾਲ ਤਖਤ ਤੇ ਮਤਾ ਪਾਇਆ ਇਹ ਵਾਪਸ ਲਓ, ਤੇ ਜਥੇਦਾਰ ਕੌਂਕੇ ਸਾਹਿਬ ਇਹਦੇ ਹੱਕਦਾਰ ਆ, ਉਹਨਾਂ ਨੂੰ ਪੰਥ ਵੱਲੋਂ, ਖਾਲਸਾ ਪੰਥ ਵੱਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਦਿੱਤਾ ਜਾਊਗਾ। ਜਥੇਦਾਰਾਂ ਨੂੰ ਵੀ ਮੰਗ ਕੀਤੀ ਆ, ਉਹ ਕੀ ਕਰਦੇ ਹੁਣ ਦੇਖੋ, ਉਹਨਾਂ ਦੇ ਪੰਥ ਵੱਲੋਂ ਤਾਂ ਉਹਨਾਂ ਨੂੰ ਕੌਮ ਵੱਲੋਂ ਤਾਂ ਦਿੱਤਾ ਜਾਊਗਾ।
ਜਿਸ ਤਰੀਕੇ ਨਾਲ ਜਿਹੜਾ ਤੁਸੀਂ ਗੱਲ ਕਰ ਲਈ ਸੁਖਬੀਰ ਸਿੰਘ ਬਾਦਲ ਵੱਲੋਂ ਹੁਣ ਰਾਜ ਭਾਗ ਦੇ ਵਿੱਚ ਨਹੀਂ ਸੀ ਗੱਲ ਕੀਤੀ ਗਈ, ਲੇਕਿਨ ਹੁਣ ਵੀ ਚੁੱਪ ਰਹੇ, ਕਿਉਂਕਿ ਜਦੋਂ ਪਿੱਛੇ ਸੋਲਾਂ ਸਾਲ ਨੂੰ ਪੈਰੋਲ ਮਿਲੀ ਆ, ਨੌਵੀਂ ਵਾਰ ਪੈਰੋਲ ਮਿਲ ਚੁੱਕੀ ਹੁਣ ਪੰਜਾਹ ਦਿਨਾਂ ਦੀ, ਉਸ ਨੂੰ ਲੈ ਕੇ ਵੀ ਚੁੱਪ ਨੇ। ਪਹਿਲਾਂ ਲਗਾਤਾਰ ਹੀ ਇਸ ਤਰੀਕੇ ਨਾਲ ਸਾਥ ਦਿੰਦੇ ਸੀ, ਹੁਣ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਸਾਰੇ ਜੋ ਸਿਨੈਰੀਓ ਬਣ ਕੇ ਆ ਰਿਹਾ ਸਾਹਮਣੇ? ਬੰਦੀ ਸਿੰਘਾਂ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲਦੀ, ਲੇਕਿਨ ਜਿਹੜਾ ਸੌਦਾ ਸਾਧ ਹੈ ਨੌਵੀਂ ਵਾਰ ਪੈਰੋਲ ਮਿਲੀ ਹੋਈ ਪੰਜਾਹ ਦਿਨਾਂ ਦੀ।
ਦੇਖੋ, ਗੁਰਮੀਤ ਰਾਮ ਰਹੀਮ ਕਾਤਲ ਤੇ ਕੁਕਰਮੀ ਇਹ ਕੋਰਟ ਨੇ ਸਿੱਧ ਕੀਤਾ, ਇਹ ਕੋਈ ਇਲਜ਼ਾਮ ਨਹੀਂ ਹੈ, ਸਜ਼ਾ ਹੋਈ ਹੈ, ਸਜ਼ਾ ਭੁਗਤ ਰਿਹਾ। ਤੇ ਉਹ ਸੌਦਾ ਸਾਧ ਨੂੰ ਇਹ ਮਾਫੀਨਾਮੇ ਜਾਰੀ ਕਰਦੇ ਅਕਾਲੀ ਦਲ ਆਪਦੇ ਜਥੇਦਾਰਾਂ ਤੋਂ, ਉਹਦੇ ਨਾਲ ਨੋਟਾਂ ਵੋਟਾਂ ਦੀ ਸਾਂਝ ਸੀ। ਬਠਿੰਡੇ ਇਕੱਠ ਕਰਕੇ ਇਹਨਾਂ ਦਾ ਇੱਕ ਐਮ ਐਲ ਏ ਬੋਲਿਆ ਵੀ ਸਾਡੇ ਸਰਕਾਰ ਬਣਾਓ, ਅਸੀਂ ਉਹਦੀਆਂ ਚਰਚਾਵਾਂ ਕਰਾਵਾਂਗੇ, ਉਹਦੀਆਂ ਸੌਦਾ ਸਾਧ ਦੀਆਂ, ਮਾਫੀਨਾਮਾ ਅਸੀਂ ਹੁਕਮਨਾਮਾ ਰੱਦ ਕਰਾਵਾਂਗੇ। ਅੱਜ ਇਹ ਬੋਲਦੇ ਆ, ਅੱਜ ਵੀ ਇਹਨਾਂ ਦੀਆਂ ਯਾਰੀਆਂ ਅੰਦਰ ਖਾਤੇ ਜੋ ਕੁਛ ਆ ਉਹਨਾਂ ਦੇ ਨਾਲ, ਤਾਂ ਕਰਕੇ ਵਿਰੋਧ ਨਹੀਂ ਕਰਦੇ, ਤਾਂ ਕਰਕੇ ਅੱਜ ਵੀ ਉਹਨਾਂ ਦੇ ਨਾਲ ਨੋਟਾਂ ਵੋਟਾਂ ਦੀ ਜਿਹੜੀ ਆ ਸਾਂਝ ਭਿਆਲੀ ਹੈ ਇਹਨਾਂ ਦੀ, ਤਾਂ ਕਰਕੇ ਇਹਨਾਂ ਦੇ ਇਹ ਹਾਲਾਤ ਆ। ਤੇ ਪੰਥ ਨੂੰ, ਕੌਮ ਨੂੰ, ਪੰਥ ਦੀਆਂ ਸੰਸਥਾਵਾਂ ਨੂੰ ਇਹਨਾਂ ਹਾਲਾਤਾਂ 'ਤੇ ਲੈ ਕੇ ਤਾਂ ਹੀ ਸਾਡੇ ਨਾਲ ਇਨਸਾਫ ਨਹੀਂ। ਅਸੀਂ ਚਾਹੁੰਦੇ ਹਾਂ ਕਿ ਪੰਥ ਦੇ ਸੁਹਿਰਦ ਬੰਦੇ ਜਿਹੜੇ ਆ ਅੱਗੇ ਆਉਣ ਪੰਥ ਦੀਆਂ ਸੰਸਥਾਵਾਂ 'ਤੇ, ਪੰਥ ਦਾ ਕੌਮ ਦਾ ਜਿਹੜਾ ਉਹਦੇ ਨਾਲ ਭਲਾ ਹੋਵੇ। ਸਾਡਾ ਕੋਈ ਜਾਤੀ ਵੈਰ ਨਹੀਂ ਹੈ ਬਾਦਲ ਪਰਿਵਾਰ ਨਾਲ, ਕੋਈ ਵੱਟ ਦਾ ਰੌਲਾ ਨਹੀਂ, ਕੋਈ ਜ਼ਮੀਨੀ ਰੌਲਾ ਨਹੀਂ ਆ। ਉਹ ਇੱਕ ਸਰਮਾਏਦਾਰ ਪਰਿਵਾਰ ਆ, ਅਸੀਂ ਇੱਕ ਗਰੀਬ ਸਿੱਖ ਹਾਂ, ਪ੍ਰਚਾਰਕ। ਅਸੀਂ ਕੌਮ ਦੀ ਗੱਲ, ਪੰਥ ਦੀ ਗੱਲ, ਭਾਵੇਂ ਕਿ ਉਹਨਾਂ ਵੱਲੋਂ ਬੜੇ ਸਾਡੇ 'ਤੇ ਵਾਰ ਕੀਤੇ ਜਾਂਦੇ, I T cell ਰੱਖਿਆ ਗਾਲਾਂ ਕੱਢਣ ਲਈ ਸਾਨੂੰ ਉਹਨਾਂ ਨੇ। ਅੱਜ ਤੁਹਾਡੀਆਂ ਇੰਟਰਵਿਊਆਂ ਦੇ ਥੱਲੇ ਗਾਲਾਂ ਦੇ ਕਮੈਂਟ ਕਰਨਗੇ ਉਹ, ਕਿਉਂਕਿ ਉਹਨਾਂ ਦਾ I T cell ਆ, ਉਹ ਇਹ ਸਾਰੇ ਕਾਸੇ ਲਈ ਰੱਖਿਆ ਉਹਨਾਂ ਨੇ। ਕੌਮ ਦੇ ਵਿੱਚ ਪੰਥ ਦੀ ਕੰਮ ਗੱਲ, ਕੌਮ ਦੀ ਗੱਲ ਕਰਨ ਨਹੀਂ ਦੇਣੀ ਕਿਸੇ ਨੂੰ ਉਹਨਾਂ ਨੇ, ਕਿਉਂਕਿ ਉਹ ਠੇਕਾ ਆਪਣੇ ਆਪ ਨੂੰ ਠੇਕੇਦਾਰ ਸਮਝਦੇ ਆ। ਉਹ ਕਹਿੰਦੇ ਆ ਵੀ ਹੋਰ ਕੋਈ ਕੌਮ ਦੀ ਪੰਥ ਦੀ ਗੱਲ ਕਰੇ ਨਾ ਤੇ ਅਸੀਂ ਇਸ ਤਰ੍ਹਾਂ ਹੀ ਪੰਥ ਨੂੰ ਜਿਹੜਾ ਹੈਗਾ ਉਹ ਭੰਬਲ ਭੂਸੇ 'ਚ ਪਾ ਛੱਡੀਏ। ਪਰ ਹੁਣ ਪੰਥ ਜਾਗਰੂਕ ਹੋ ਚੁੱਕਾ ਵਾ, ਪੰਥ ਦੀਆਂ ਸੰਸਥਾਵਾਂ ਸਰਵਾਈਵ ਹੋਣ, ਪੰਥ ਦਾ ਜਿਹੜਾ ਬੋਲਬਾਲਾ ਖਾਲਸੇ ਕੇ ਬੋਲਬਾਲੇ ਹੋਣ ਤੇ ਜਿਹੜੇ ਪੰਥ ਧਰੋਹੀ ਆ ਇਹਨਾਂ ਨੂੰ ਘਰਾਂ 'ਚ ਬੈਠਣ ਲਈ ਮਜਬੂਰ ਕੀਤਾ ਜਾਏ।
ਦਾਦੂਵਾਲ ਸਾਹਿਬ, ਜਿਸ ਤਰੀਕੇ ਨਾਲ ਹੁਣ ਵੱਖ-ਵੱਖ ਸੰਸਥਾਵਾਂ ਬਣ ਗਈਆਂ, ਜਿਵੇਂ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਦਿੱਲੀ ਕਮੇਟੀ ਹੈ। ਪਹਿਲਾਂ ਸੰਸਥਾਵਾਂ ਘੱਟ ਸੀ ਅਤੇ ਸਿੱਖੀ ਦਾ ਪ੍ਰਚਾਰ ਜ਼ਿਆਦਾ ਸੀ, ਬੇਅਦਬੀਆਂ ਘੱਟ ਹੁੰਦੀਆਂ ਸੀ, ਅਜਿਹੇ ਜਿਹੜੀਆਂ ਵਾਰਦਾਤਾਂ ਘੱਟ ਦੇਖਣ ਨੂੰ ਮਿਲਦੀਆਂ ਸੀ। ਅੱਜ ਕੱਲ੍ਹ ਸੰਸਥਾਵਾਂ ਵੱਧ ਗਈਆਂ, ਉਹਦੇ ਨਾਲ ਬੇਅਦਬੀਆਂ ਦੇ ਜਿਹੜੇ ਮਾਮਲੇ ਵੀ ਵੱਧਦੇ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਗੁਰਦੁਆਰੇ 'ਚ ਕਦੀ ਕੋਈ ਆਦਮੀ ਵੱਲੋਂ ਬੇਅਦਬੀ ਕੀਤੀ ਜਾਂਦੀ, ਕਦੀ ਕੁੱਤੇ ਵੱਲੋਂ, ਕਦੀ ਜਾਨਵਰ ਵੱਲੋਂ। ਇਹ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂ ਇਹ ਸਾਰਾ ਕੁਛ ਹੋ ਰਿਹਾ?
ਬਹੁਤ ਮੰਦਭਾਗੀਆਂ ਗੱਲਾਂ ਨੇ, ਨਹੀਂ ਹੋਣੀਆਂ ਚਾਹੀਦੀਆਂ। ਬਾਕੀ ਸੰਸਥਾਵਾਂ ਜਿੰਨੀਆਂ ਵੀ ਆ ਕੌਮ ਦੀਆਂ, ਪੰਥ ਦੀਆਂ, ਦੇਸ਼ ਵਿਦੇਸ਼ 'ਚ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਪੰਥ ਲਈ, ਕੌਮ ਲਈ ਗੱਲ ਕਰਨੀ ਚਾਹੀਦੀ। ਪ੍ਰਬੰਧਕ ਕਮੇਟੀਆਂ ਬਹੁਤ ਹੋ ਸਕਦੀਆਂ, ਜਥੇਬੰਦੀਆਂ ਬਹੁਤ, ਪਰ ਉਹਨਾਂ ਨੂੰ ਪੰਥ ਦੀ, ਕੌਮ ਦੀ ਗੱਲ ਕਰਨੀ ਚਾਹੀਦੀ। ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈ, ਅਸੀਂ ਪੰਥ ਲਈ, ਕੌਮ ਲਈ ਖੜ੍ਹਦੇ ਰਹੇ ਹਾਂ, ਅਗਾਂਹ ਵੀ ਖੜਾਂਗੇ ਪੰਥ ਲਈ, ਕੌਮ ਲਈ। ਜੇਲ੍ਹਾਂ, ਮੁਕੱਦਮੇ ਬਹੁਤ ਕੁਛ ਦੇਖਿਆ। ਗੁਰੂ ਕਿਰਪਾ ਕਰੇ ਅਸੀਂ ਸਰ ਆਪਣੇ ਧਰਮ ਦੀ ਪਰਪੱਕਤਾ, ਦੂਜੇ ਧਰਮਾਂ ਦਾ ਸਤਿਕਾਰ, ਖਾਲਸੇ ਕੇ ਬੋਲਬਾਲੇ ਚਾਹੁੰਦੇ ਹਾਂ, ਤਾਂ ਹੀ ਦੇਸ਼ ਕੌਮ ਦੀ ਤਰੱਕੀ ਹੋ ਸਕਦੀ ਹੈ, ਚੜ੍ਹਦੀ ਕਲਾ ਹੋ ਸਕਦੀ ਹੈ।
ਸੰਸਥਾਵਾਂ ਜਿੰਨੀਆਂ ਵੀ ਨੇ ਸਤਿਕਾਰਯੋਗ ਨੇ, ਪਰ ਪੰਥ ਲਈ, ਕੌਮ ਲਈ ਕੰਮ ਕਰਨ।
ਮੇਰਾ ਆਖਰੀ ਸਵਾਲ ਹੈ, ਜਿਸ ਤਰੀਕੇ ਨਾਲ ਪਿਛਲੇ ਦਿਨੀ ਕੇਂਦਰੀ ਸਿੰਘ ਸਭਾ ਦੇ ਵਿਦਵਾਨਾਂ ਨੇ ਵੀ ਇੱਕ ਗੱਲ ਚੁੱਕੀ ਸੀ ਵੀ ਅਯੋਧਿਆ ਦੇ ਵਿੱਚ ਜਿਹੜਾ ਸਮਾਗਮ ਹੋ ਰਿਹਾ ਉੱਥੇ ਸਿੱਖ ਨੂੰ ਜਾਣਾ ਨਹੀਂ ਚਾਹੀਦਾ, ਕਿਉਂਕਿ ਉੱਥੇ ਮੂਰਤੀ ਪੂਜਾ ਹੋ ਰਹੀ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਦੇ ਨਾਲ ਮੂਰਤੀ ਪੂਜਾ ਦਾ ਸਿੱਖ ਨਾਲ ਕੋਈ ਸੰਬੰਧ ਨਹੀਂ ਹੈ। ਉਹਦੇ ਉੱਪਰ ਐਸ ਜੀ ਪੀ ਸੀ ਵੀ ਚੁੱਪ ਸੀ, ਜਥੇਦਾਰ ਵੀ ਚੁੱਪ ਸੀ, ਫਿਰ ਚਾਹੇ ਉਹ ਦਿੱਲੀ ਕਮੇਟੀ ਹੋਵੇ, ਹਰਿਆਣਾ ਕਮੇਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਹੋਣ, ਸਾਰੇ ਉਹਦੇ ਵਿੱਚ ਚੁੱਪ ਸੀ। ਇਹਦੇ ਪਿੱਛੇ ਕੀ ਕਾਰਨ ਰਿਹਾ ਹੋਊ?
ਦੇਖੋ, ਸੰਸਥਾਵਾਂ ਹੀ ਆਵਾਜ਼ ਚੁੱਕਦੀਆਂ ਨੇ, ਸੰਸਥਾਵਾਂ ਜਿਹੜੀਆਂ ਪੰਥਕ ਸੰਸਥਾਵਾਂ ਪੰਥ ਦਾ ਦਰਦ ਰੱਖਣ, ਪਰ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਪੰਥ ਦਾ ਨੁਕਸਾਨ ਹੀ ਤਾਂ ਹੋਇਆ, ਉਹਨਾਂ ਨੇ ਡਾਇਰੈਕਸ਼ਨ ਹੀ ਨਹੀਂ ਦਿੱਤੀ ਵੀ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਇੱਕ ਪਾਸੇ ਗੱਲ ਕਰੋ ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖ ਕੇ, ਗੁਰੂ ਸਾਹਿਬ ਸਾਡਾ ਸਭ ਤੋਂ ਵੱਡਾ ਕਨਸਟੀਟਿਊਸ਼ਨ ਆ, ਸਾਡੀ ਸਿੱਖ ਰਹਿਤ ਮਰਿਆਦਾ ਵਾ, ਉਹਨੂੰ ਸਨਮੁਖ ਰੱਖ ਕੇ ਦੱਸੋ ਕੀ ਜਾਇਜ਼ ਆ ਕੀ ਨਹੀਂ ਆ। ਸਿੱਖ ਨਾ ਬੁੱਤ ਪ੍ਰਸਤ ਆ ਨਾ ਬੁੱਤ ਸਿੱਖਣ ਆ, ਤੇ ਇਸ ਕਾਰਨ ਕਰਕੇ ਸਿੱਖਾਂ ਨੂੰ ਡਾਇਰੈਕਸ਼ਨ ਦਿਓ, ਪਰ ਉਹਨਾਂ ਨਹੀਂ ਦਿੱਤੀ। ਦੇਖੋ, ਉਹਨਾਂ ਨੂੰ ਸੱਦਾ ਆਇਆ, ਉਹਨਾਂ ਨੇ ਧੰਨਵਾਦ ਕਰਤਾ, ਗਾਂਹ ਵਾਲੀ ਗੱਲ ਹੀ ਨਹੀਂ ਕੀਤੀ। ਇਸੇ ਕਰਕੇ ਕੌਮ ਦਾ, ਪੰਥ ਦਾ ਨੁਕਸਾਨ ਹੋਇਆ। ਬਾਕੀ ਭਾਈਚਾਰਕ ਤੌਰ ਤੇ ਸਾਡੀ ਇੱਕ ਸਾਂਝ ਆ, ਭਾਈਚਾਰਕ ਅਸੀਂ ਸਭ ਨਾਲ ਭਾਈਚਾਰਾ, ਆਪਣੇ ਧਰਮ 'ਚ ਪਰਪੱਕ, ਦੂਜੇ ਧਰਮ ਦਾ ਸਤਿਕਾਰ, ਉਹਨਾਂ ਦੀਆਂ ਮਾਨਤਾਵਾਂ ਮੁਬਾਰਕ ਉਹਨਾਂ ਨੂੰ, ਚਾਹੇ ਕੋਈ ਮੁਸਲਮਾਨ ਭਰਾ ਵਾ, ਹਿੰਦੂ ਭਰਾ ਵਾ, ਈਸਾਈ ਭਰਾ, ਬੋਧੀ, ਜੈਨੀ, ਉਹਨਾਂ ਦੀਆਂ ਮਾਨਤਾਵਾਂ ਮੁਬਾਰਕ। ਅਸੀਂ ਗੁਰੂ ਦੇ ਸਿੱਖ ਹਾਂ ਤੇ ਸਾਨੂੰ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ। ਔਰ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਹਿਬ ਸਾਡੀ ਅਗਵਾਈ ਕਰਦੇ ਆ, ਹਰ ਸਿੱਖ ਗੁਰੂ ਸਾਹਿਬ ਦੀ ਅਗਵਾਈ, ਪਰ ਜਿਹੜੇ ਸੰਸਥਾਵਾਂ ਦੇ ਆਗੂਆਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਜ਼ਿੰਮੇਵਾਰੀ ਜ਼ਰੂਰ ਨਿਭਾਉਣੀ ਚਾਹੀਦੀ ਹੈ।
ਜੀ ਬਿਲਕੁਲ, ਧੰਨਵਾਦ। ਤਾਂ ਇਸ ਤਰੀਕੇ ਦੇ ਨਾਲ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ ਹਰਿਆਣਾ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਮੈਂਬਰ Baljit Singh Daduwal, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਪੱਚੀ ਤਰੀਕ ਨੂੰ ਜਥੇਦਾਰ ਕੌਂਕੇ ਨੂੰ ਲੈ ਕੇ ਗੁਰਦੁਆਰਾ ਨਾਢਾ ਸਾਹਿਬ ਵਿਖੇ ਇੱਕ ਵੱਡਾ ਇਕੱਠ ਕੀਤਾ ਜਾਵੇਗਾ ਔਰ ਫਖਰੇ ਕੌਮ ਜਿਹੜਾ ਅਵਾਰਡ ਹੈ ਉਹ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਹੀ ਡਿਜ਼ਰਵ ਕਰਦੇ ਨੇ, ਉਹਨਾਂ ਨੂੰ ਹੀ ਸਿੱਖ ਪੰਥ ਵੱਲੋਂ ਦਿੱਤਾ ਜਾਵੇਗਾ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।